ਬਾਈ ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਬੜੇ ਮਾੜੇ ਹਾਲਾਤ ਆ। ਕੱਲ੍ਹ ਆਪਣੇ ਭਰਾ ਉੱਥੇ ਗਏ ਸੀ ਰਾਸ਼ਨ ਪਾਣੀ ਵੰਡ ਕੇ ਆਉਣਾ, ਤੇ ਉਹ ਪਹਿਲਾਂ ਕਹਿੰਦੇ ਵੀ ਸਾਰੇ ਗੇੜਾ ਕੱਢਿਆ ਜਾਵੇ, ਜਿੱਧਰ ਰਾਸ਼ਨ ਦੀ ਲੋੜ ਆ, ਜਿੱਥੇ ਕੋਈ ਨਹੀਂ ਪਹੁੰਚਿਆ ਉੱਥੇ ਪਹੁੰਚ ਕੇ ਰਾਸ਼ਨ ਪਹੁੰਚਦਾ ਕੀਤਾ ਜਾਵੇ।
ਹੌਲੀ ਹੌਲੀ ਹੌਲੀ, ਇੱਥੇ ਡੂੰਘਾ ਵਾਲਾ।
ਤੇ ਇਹ ਲੋਕਾਂ ਦੱਸ ਲੋਕਾਂ ਦੇ ਦੱਸਣ ਮੁਤਾਬਕ ਵੀ ਇੱਥੇ ਪਾਣੀ ਥੋੜ੍ਹਾ ਥੋੜ੍ਹਾ ਹੁੰਦਾ ਸੀ। ਇਹ ਪਾਣੀ ਦਾ ਹੁਣ ਜਿਹੜਾ ਵਹਾਅ ਵੀ ਤੇਜ਼ ਹੋ ਗਿਆ ਅਤੇ ਪਾਣੀ ਜਿਹੜਾ ਉਹ ਚੜ੍ਹ ਵੀ ਗਿਆ, ਵੱਧ ਗਿਆ ਯਾਨੀ ਕਿ ਪਾਣੀ। ਅਤੇ ਬਾਈ ਇਹ ਮਜ਼ਾਕ ਦਾ ਟਾਈਮ ਨਹੀਂ ਗਾ।
ਕੱਲ ਹੈ ਨਹੀਂ ਸੀ ਇੰਨਾ।
ਅਤੇ ਕਈ ਮੈਂ ਵੇਖਿਆ ਵੀ ਉੱਥੇ ਜਾ ਕੇ ਤਾਨੇ ਮਿਹਣੇ ਦੂਜਿਆਂ ਨੂੰ ਦੇਣ ਲੱਗ ਪੈਂਦੇ ਆ ਵੀ ਇੱਥੇ ਤੁਸੀਂ ਆਉਂਦੇ ਨਹੀਂ, ਇੱਥੇ ਇੱਥੇ ਐਵੇਂ ਇਕੱਠ ਮਾਰਨ ਦੀ ਵੀ ਬਾਹਲੀ ਲੋੜ ਨਹੀਂ, ਬੰਦਿਆਂ ਉਹਨਾਂ ਦੀ ਲੋੜ ਆ ਜਿਹੜੇ ਮਿਹਨਤੀ ਆ ਅਤੇ ਜਿਹੜੇ ਮੰਨ ਲਾ ਕੁਛ ਕਰ ਸਕਦੇ ਆ। ਐਵੇਂ ਹਰੇਕ ਮੂੰਹ ਚੱਕ ਕੇ ਤੁਰ ਜਾਂਦਾ ਕਿਤੇ ਕਿਸ਼ਤੀ ਕੋਈ।
ਹੱਥ ਫੜੀ ਰੱਖੋ, ਹੱਥ ਫੜੀ ਰੱਖੋ।
ਅਸਲ 'ਚ ਨਾ ਇਹ ਬਣ ਗਿਆ ਮੇਲਾ, ਜਿਨ੍ਹਾਂ ਦਾ ਜਿਹੜੇ ਯੂਟਿਊਬ 'ਤੇ ਜਾਂ ਫੇਸਬੁੱਕ ਤੋਂ ਜਿਨ੍ਹਾਂ ਨੂੰ ਆਉਂਦੇ ਆ ਮੋਟੀ ਕਮਾਈ, ਉਹਨਾਂ ਭਾਈ ਦਾ ਬਣਿਆ ਪਿਆ ਮੇਲਾ ਗੇਲਾ।
ਇਹ ਵਾਹਿਗੁਰੂ ਦਰਿਆ ਇਹ ਤੇ ਇਹ ਦਸ ਪੰਦਰਾਂ ਪਿੰਡ ਡੁੱਬੇ ਇਹਨਾਂ ਦੇ ਇੱਥੇ।
ਅਤੇ ਜਿਹੜੇ ਹਮਦਰਦੀ ਆ ਉਹ ਬਈ ਉੱਥੋਂ ਜਾ ਜਾ ਕੇ ਵੀਡੀਓ ਨਹੀਂ ਪਾਉਂਦੇ, ਉਹ ਦੂਜਿਆਂ ਨੂੰ ਮਿਹਣੇ ਤਾਨੇ ਨਹੀਂ ਦਿੰਦੇ।
ਉਹ ਜਿਹੜੇ ਦੂਰ ਤੱਕ ਘਰ ਦੀਂਦੇ ਆ, ਉਹ ਪਿੰਡ ਆ, ਉਹ ਆ ਵੀ ਪਿੰਡ ਆ ਜਿਹੜੇ ਡੁੱਬੇ ਪਏ ਆ।
ਹਾਂ, ਲੋਕਾਂ ਨੂੰ ਵਿਖਾਉਣਾ ਫਰਜ਼ ਆ ਤੁਹਾਡਾ, ਮੰਨਦੇ ਆ। ਅਤੇ ਅੱਠ ਅੱਠ ਨੌ ਨੌ ਜਣੇ ਕਿਸ਼ਤੀਆਂ 'ਚ ਆਪ ਚੜ੍ਹੇ ਫਿਰਦੇ ਆ ਅਤੇ ਫੜਾ ਕੇ ਅਗਲੇ ਨੂੰ ਬਿਸਕੁਟ। ਅਤੇ ਬਾਈ ਬਹੁਤ ਸਮਾਂ ਭਿਆਨਕ ਆ ਇਹ ਸਮਾਂ ਜਿਹੜਾ, ਮੰਨ ਕੇ ਚੱਲੋ ਵੀ ਰੱਬ ਤੁਹਾਡਾ ਭਲਾ ਕਰੇ।
ਆ ਜਾਓ,
ਕੋਈ ਪਤਾ ਨਹੀਂ ਹਜੇ ਉੱਤੇ ਬੱਦਲ ਉੱਤੇ ਖੜ੍ਹਾ, ਹੜ੍ਹਾਂ ਦੀ ਜਿਹੜੀ ਸਥਿਤੀ ਆ ਇਹ ਆਪਣੇ ਵੀ ਬਣ ਸਕਦੀ ਆ, ਕੋਈ ਵੱਡੀ ਗੱਲ ਨਹੀਂ। ਡਰੇਨਾਂ 'ਚ ਲਗਭਗ ਪਾਣੀ ਉਤਰ ਗਿਆ। ਇੱਕ ਆਪਣੇ ਪਿੰਡਾਂ ਨਹੀਂ ਐਵੇਂ ਗੱਲਾਂ ਫੈਲਾਈ ਜਾਂਦੇ ਆ, ਗੁੜੀ ਪਾਣੀ ਆ ਗਿਆ ਜੀ, ਦੋਦੇ ਆ ਗਿਆ ਜੀ, ਡਰੇਨ 'ਚ ਆ ਗਿਆ ਜੀ।
ਬਚਾ ਕੇ ਆ ਜਾਓ, ਬਚਾ ਕੇ।
ਕਿਤੇ ਬਾਈ ਜੀ ਪਾਣੀ ਨਹੀਂ ਆਇਆ। ਜੇ ਕਿਤੇ ਪਾਣੀ ਆਊਗਾ ਤੁਹਾਨੂੰ ਵੀਡੀਓ ਬਣਾ ਕੇ ਪ੍ਰੋਪਰ ਤੁਹਾਡੇ ਵਾਸਤੇ ਭੇਜੀ ਜਾਊਗੀ।
ਕਾਗਜ਼ ਪਾਉਣੇ ਆ ਛੱਤ ਤੇ।
ਆਹ ਤੁਹਾਡੀ ਵੀਡੀਓ ਮੇਰੇ ਘਰ ਦੀ ਆ ਬਾਈ, ਅਤੇ ਮਾੜੀ ਜਿਹੀ ਧਿਆਨ ਨਾਲ ਵੇਖਿਓ ਜੇ।
ਤੂੰ ਰਾਤ ਸੁੱਤਾ ਕਿੱਥੇ ਸੀ? ਹੈ ਨਾ ਪੀਰੇ, ਸੁੱਤਾ ਕਿੱਥੇ ਰਾਤ ਤੂੰ?
ਰਾਤ ਸਾਰੀ ਰਾਤ ਛੱਤਾਂ ਟਿੱਪ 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 ਚੋਈ ਗਈਆਂ, ਲੋਕਾਂ ਦੇ ਲੈਂਟਰ ਚੋਈ ਜਾਂਦੇ, ਕਿਉਂਕਿ ਜਿਹੜੀ ਯਕਦਮ ਬਾਰਿਸ਼ ਨੇ ਪੈਣਾ ਉਹ ਹੁੰਦਾ, ਮੰਨ ਕੇ ਚੱਲੋ ਵੀ ਪਾਣੀ ਰੁੜ ਜਾਂਦਾ ਸਾਰਾ।
ਤੇ ਰਾਤ ਸੁੱਤਾ ਅੰਦਰ ਸੀਗਾ, ਉੱਠਿਆ ਬਾਹਰ ਆ। ਛੱਤ ਚੋਣ ਲੱਗ ਪਈ ਰਾਤ ਆਪਣੀ,
ਅਤੇ ਜਿੱਥੇ ਮੰਨ ਕੇ ਚੱਲੋ ਵੀ ਪਾਣੀ ਮਾੜਾ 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 ਸਿੰਮੀ ਜਾਣਾ, ਉਹ ਬਾਈ ਜੀ ਉੱਥੇ ਹੀ ਮਤਲਬ ਧਰਤੀ ਦੇ ਵਿੱਚ ਸਿੰਮੀ ਜਾਂਦਾ ਪਾਣੀ।
ਪਾਣੀ ਠਾਲਤਾ ਕਿੰਦੀ ਨੇ ਛੱਤ ਤੇ। ਮਿੱਟੀ ਦਾ ਇਹਨਾਂ ਨੇ ਐ ਪਾਈ ਸੀ ਵੀ ਚੋਂਦਾ ਜਾਂਦਾ ਸੀ ਉੱਤੇ ਮਾੜਾ।
ਇਹ ਮਿੱਟੀ ਪਾਈ ਸੀ ਥੋੜ੍ਹੀ ਜਿਹੀ ਵੀ ਇਸ ਕਰਕੇ ਵੀ ਪਾਣੀ ਚੱਲ ਨਾ ਸਿੰਮੇ।
ਵੈਸੇ ਕਦੇ ਵਾਸਤੇ ਮਿੱਟੀ ਐ ਢਿੱਲ ਲਾ ਕੇ ਨਹੀਂ ਪਾਈ ਦੀ ਹੁੰਦੀ, ਛਿੱਟਾ ਦੇ ਦੇਈਦਾ ਹੁੰਦਾ ਮਿੱਟੀ ਦਾ, ਕਿਉਂਕਿ ਖਾਸ ਕਰਕੇ ਦੇਈਦਾ ਹੁੰਦਾ ਬਰੇਤੀ ਦਾ।
ਇੱਕ ਮੈਂ ਕੋਟਲੀ ਵਾਲਿਆਂ ਤੋਂ ਮਿੱਟੀ ਲਵਾਈ ਸੀ ਬਾਈ, ਉਹਨਾਂ ਤੋਂ ਮਿੱਟੀ ਨਾ ਲਵਾਇਆ ਕਰੋ। ਮਿੱਟੀ ਜੇ ਲਾਉਣੀ ਆ ਤਾਂ ਬਾਈ ਆਪ ਘਰੇ ਬਣਾ ਕੇ ਗਾਰਾ ਮਤਲਬ ਕੋਲ ਪਾ ਕੇ ਵਿੱਚ ਉਹਦੇ ਕਾਲਾ ਤੇਲ ਪਾ ਕੇ ਸਾਰਾ ਸਿਸਟਮ ਕਰਕੇ ਆਪ ਫੇਰ ਆਪ ਲਾਇਆ ਕਰੋ।
ਹੂੰ ਕਿੰਦੀ ਕਿੱਥੇ ਆ? ਕੀ ਕਰੀ ਜਾਂਦਾ? ਪੁੱਛ ਕੇ ਉਹਨੂੰ ਕਿ ਸੈੱਟ ਹੋ।
ਨਾਲੇ ਤਾਂ ਉਹਨਾਂ ਤੋਂ ਸਸਤੀ ਬਹੁਤ ਜ਼ਿਆਦਾ ਪੈਂਦੀ ਆ ਅਤੇ ਨਾਲੇ ਮਿੱਟੀ ਵਧੀਆ ਲੱਗ ਜਾਂਦੀ ਆ। ਉਹ ਸੇਵਨ ਵਾਲੇ ਦੀ ਮਿੱਟੀ ਪਾ ਲੈਂਦਾ, ਦੋ ਪਾ ਲੈਂਦੇ ਪਿੰਡਾਂ ਵਿੱਚ।
ਬਰੇਤੀ ਨਹੀਂ ਹੁੰਦੀ ਜਿਹੜੀ, ਖਿਲਾਰਦੇ ਪਏ ਆ।
ਤੇ ਗਾਰ ਜਿਹੀ ਬਣਾ ਲੈਂਦੇ ਆ, ਉਦੋਂ ਆਪਾਂ ਨੂੰ ਲੱਗਦੀ ਆ ਵਧੀਆ।
ਵੀ ਉਹਦੇ ਨਾਲ ਜਿਹੜੀਆਂ ਤਰੇੜਾਂ ਤਰੂੜਾਂ ਮਾੜੀਆਂ ਮੋਟੀਆਂ ਹੁੰਦੀਆਂ ਨਾ, ਉਹਦੇ 'ਚ ਪਾਣੀ ਵੜ ਜਾਂਦਾ।
ਤੇ ਪਰ ਉਹ ਲਾਉਂਦੇ ਵੀ ਐਵੇਂ ਅੱਧੀ ਅੱਧੀ ਇੰਚੀ ਆ, ਮਸਾਂ ਅੱਧੀ ਇੰਚੀ ਵੀ ਨਹੀਂ ਲਾਉਂਦੇ।
ਵੈਸੇ ਜਿਹੜੀ ਇਹ
ਬਾਕੀ ਬਈ ਪਾਣੀ ਅੱਗੇ ਕੋਈ ਜ਼ੋਰ ਨਹੀਂ ਹੁੰਦਾ ਕਿਸੇ ਦਾ, ਪਾਣੀ ਖੋਰ ਕੇ ਲੈ ਜਾਂਦਾ ਸਾਰਾ ਕੁਛ।
ਝੜੀ ਹੁੰਦੀ ਹੈ ਨਾ, ਇਹਨੇ ਸਿੰਮਣਾ ਹੀ ਸਿੰਮਣਾ ਹੁੰਦਾ ਭੈਣ ਚੋਦ ਨੇ, ਕਿਉਂਕਿ ਇਹ ਮਾੜਾ ਮਾੜਾ ਉੱਤੋਂ ਡਿੱਗੀ ਜਾਂਦਾ, ਪੋਲੀ ਹੋ ਜਾਂਦੀ ਧਰਤੀ ਹੌਲੀ ਹੌਲੀ।
ਤੇ ਜਿਨ੍ਹਾਂ ਦੀਆਂ ਕੱਚੀਆਂ ਛੱਤਾਂ ਬਈ ਤੇ ਬਾਅਦ ਚ ਰੂਣ ਪਿੱਟਣ ਨਾਲੋਂ ਚੰਗਾ।
ਕਾਹਦੇ ਨਾਲ ਬੰਨ ਕੇ ਸਿੱਟਿਆ ਏ?
ਬਾਕੀ ਕੋਈ ਨਹੀਂ, ਜੇ ਕਿਸੇ ਭਰਾ ਤੇ ਸਮੱਸਿਆ ਆਊਗੀ ਆਪਾਂ ਬੈਠੇ ਹਾਂ ਸਾਰੇ। ਤੇ ਬਈ ਕਾਗਜ਼ ਪਾ ਲਓ।
ਹਾਂ ਅਸੀਂ ਇਹਦਾ ਕਿਵੇਂ ਕਰਾਂਗੇ ਯਾਰ?
ਫਿਰ ਅਸੀਂ ਤਾਂ ਬਈ ਐਵੇਂ ਹੀ ਕਰਿਆ। ਫਿਰ ਮੈਂ ਤਾਂ ਤੜਕੇ ਅਸੀਂ ਉੱਠਣ ਸਾਰ ਸੀਗਿਆਂ ਮੈਡਮ ਪਹਿਲਾਂ ਪੱਪੇ ਸੇਠ ਤੋਂ ਜਾ ਕੇ ਕਾਗਜ਼ ਲਿਆਂਦਾ ਤੀਹ ਫੁੱਟ ਲੰਮਾ, ਉਹ ਅਸੀਂ ਕਾਗਜ਼ ਪਾ ਕੇ ਅਗਲੀ ਕਾਰਵਾਈ ਫੇਰ ਸ਼ੁਰੂ ਕੀਤੀ।
ਮੋਮੀ ਕਾਗਜ਼ ਦਾ ਆਏ ਆ ਬਈ ਪੱਕਾ ਪ੍ਰਬੰਧ ਹੋ ਜੂਗਾ। ਹੁਣ ਮਤਲਬ ਕਿ ਮਿੱਟੀ ਲਵਾਈ ਸੀ, ਪਰ ਉਹ ਨਾ ਮਿੱਟੀ ਚੰਦਰਿਆਂ ਨੇ ਬਾਹਲੀ ਪਤਲੀ ਲਾ ਗਏ ਕੋਟਲੀ ਵਾਲੇ। ਕੋਈ ਨਹੀਂ ਮਿੱਟੀ ਮੁੱਟੀ ਲਾਉਂਦਾ ਚੱਜ ਨਾਲ ਬਾਈ, ਮਿੱਟੀ ਲਾਉਣੀ ਆ ਆਪਦੀ ਘਰੇ ਮਿਹਨਤ ਕਰਕੇ ਬਣਾਓ,
ਹੁਣ ਤੁਹਾਨੂੰ ਮੈਂ ਛੱਤਾਂ ਵੀ ਵਿਖਾਉਣਾ ਜਿੱਥੇ ਚੋਈ ਆ। ਆਹ ਨਾ ਵੱਟ ਜਿਹੀ ਬਣ ਗਈ ਗਿੰਦੀ ਤੋਂ, ਇੱਧਰ ਵੀ ਵੱਟ ਬਣ ਗਈ, ਉੱਧਰ ਵੀ ਬਣ ਗਈ, ਮੂਹਰੇ ਵੀ ਬਣ ਗਈ।
ਜਿਹੜੀ ਕਿ
ਉਹ ਵਿਚਾਲੇ ਉਹ ਐਂ ਸੀ ਵੀ ਪਾਣੀ ਕਰਕੇ ਚਲ ਖੁਰ ਖੁਰ ਜਾਊਗੀ, ਉਹ ਖੁਰੀ ਨਹੀਂ ਕਿਉਂਕਿ ਪਾਣੀ ਮੀਂਹ ਜਿਹੜਾ ਸਲੋ ਸੀਗਾ, ਥੋੜ੍ਹਾ ਥੋੜ੍ਹਾ ਮੀਂਹ ਸੀ, ਉਹ ਉੱਥੇ ਹੀ ਖੜ੍ਹ ਗਿਆ।
ਮਿੱਟੀ ਤੂੜੀ ਉਹਨੂੰ ਪੂਰਾ ਚੰਗਾ ਮਲਣ ਬਣਾ ਕੇ ਉਹਦੀ ਚੰਗੀ ਉਹਨੂੰ ਗਾਲ ਕੇ ਕੋਈ ਟੋਆ ਪੱਟ ਕੇ ਉਹਦੇ 'ਚ ਪਾ ਕੇ ਫੇਰ ਉਹਦੇ ਵਿੱਚ
ਚਲੋ ਛੱਤਾਂ 'ਤੇ ਪਾਣੀ ਅਕਸਰ ਹੀ ਖੜ੍ਹ ਜਾਂਦਾ, ਪਰ ਚੋਣੀਆਂ ਨਹੀਂ ਚਾਹੀਦੀਆਂ।
ਰੱਬ ਤੇਰਾ ਭਲਾ ਕਰੇ ਕਾਲਾ ਤੇਲ ਪਾਓ, ਫੇਰ ਉਹਨੂੰ ਛੱਤਾਂ 'ਤੇ ਲਾਓ।
ਪਰ ਛੱਤਾਂ ਵੀ ਕੀ ਕਰਨ ਯਾਰ ਵਿਚਾਰੀਆਂ, ਹੈ ਨਾ। ਅਤੇ ਜਦੋਂ ਉੱਤੋਂ ਪਤਾ ਹੀ ਨਹੀਂ ਕਦੋਂ ਮੀਂਹ ਡਿੱਗ ਪੈਣਾ, ਪਾਣੀ ਕਦੋਂ ਡਿੱਗ ਪੈਣਾ ਅਤੇ ਕਿੰਨਾ ਕੁ ਡਿੱਗਣਾ, ਬੇਹਿਸਾਬਾ ਡਿੱਗਣਾ।
ਆਹ ਹੁਣ ਵੇਖਿਆ ਬਰੇਤੀ ਨਿਕਲ ਆਈ ਨਾ ਵਿੱਚੋਂ ਸਾਰੀ। ਇਹ ਦੋ ਨੰਬਰ ਹੀ ਕੰਮ ਕਰਦੇ ਸਾਰੀ। ਇਹ ਨਾ ਲਿਆ ਕੇ ਪੋਚਾ ਜਿਹਾ ਉੱਥੋਂ ਸੇਵਨ ਵਾਲੇ ਤੋਂ
ਅਤੇ ਥੋੜ੍ਹਾ ਜਿਹਾ ਬਈ ਇਹ ਮਜ਼ਾਕ ਦਾ ਟਾਈਮ ਨਹੀਂ, ਜੇ ਕਿਸੇ ਭਰਾ ਨੂੰ ਲੋੜ ਆ ਅਤੇ ਉਹ ਵੀ ਜ਼ਰੂਰ ਮੈਨੂੰ ਫੋਨ ਫਾਨ ਕਰਿਓ ਜੇ, ਉਹਦੀ ਵੀ ਮਦਦ ਕਰਾਂਗੇ।
ਤੇ ਵਿੱਚ ਸੁੱਟ ਲੈਂਦੇ ਤੂੜੀ ਤੇ ਰਾਹ 'ਚ ਆਉਂਦੇ ਜਵਾਕ ਜੇ ਲੱਤਾਂ ਮਾਰ ਦਿੰਦੇ ਉਹ ਰਲ ਜਾਂਦੀ। ਕਹਿੰਦੇ ਆ ਜੀ ਅਸੀਂ ਲਿਆਏ ਆ ਦੂਜੀ ਪਾਂਡੋ।
ਜੇ ਆਪਦੇ ਕਿਸੇ ਭਰਾ ਨੂੰ ਪੈਂਦੀ ਆ, ਅਗਲੇ ਨੂੰ ਵੀ ਪੁੱਛਿਆ ਕਰੋ, ਇਹ ਨਹੀਂ ਵੀ ਜਿਹੜਾ ਤੁਹਾਡੀ ਮਦਦ ਲਈ ਹਮੇਸ਼ਾ ਤਿਆਰ ਰਹਿੰਦਾ, ਉਹਨੂੰ ਵੀ ਕਦੇ ਕਿਸੇ ਦੀ ਲੋੜ ਹੋਊਗੀ, ਉਹਨੂੰ ਵੀ ਪੁੱਛਿਆ ਕਰੋ ਬਾਈ ਤੈਨੂੰ ਤਾਂ ਨਹੀਂ ਕਦੇ ਕਾਸੇ ਦੀ ਲੋੜ, ਠੀਕ ਆ ਨਾ।
ਪਾਂਡੋ ਹੋਵੇ ਤਾਂ ਪੱਟੀ ਦੀ ਨਹੀਂ ਪੁੱਤ। ਇਹ ਕੋਟਲੀ ਕਾਟਲੀ ਵਾਲਿਆਂ ਤੋਂ ਕੋਈ ਇੱਕ ਦੋ ਬੰਦੇ ਹੈਗੇ ਚੱਜ ਦੇ। ਇਹ ਜਦੋਂ ਹਰੇਕ ਹੀ ਟਰਾਲੀਆਂ ਜਦੋਂ ਕੱਸ ਜਿਹਾ ਵੱਜਦਾ ਨਾ, ਉਹ ਹਰੇਕ ਹੀ ਟਰਾਲੀ ਚੱਕ ਲੈਂਦਾ। ਉੱਥੇ ਇੱਕ ਦੋ ਬੰਦਿਆਂ ਨਾਲ ਕੰਟੈਕਟ ਰੱਖਿਆ ਕਰੋ।
ਅਤੇ ਆਪਾਂ ਸਾਰਿਆਂ ਨੇ ਇੱਕ ਮੁੱਠ ਰਹਿਣਾ ਅਤੇ ਐਵੇਂ ਮਤਲਬ ਕਾਹਲੀ ਨਹੀਂ ਕਰਨੀ ਕਿਸੇ ਗੱਲ ਦੀ ਵੀ।
ਆਹ ਕਿੱਥੇ ਜੇ ਕੰਧ ਹੋਊਗੀ? ਇੱਥੇ ਜੇ ਹੋਊਗੀ ਓਏ, ਇੱਥੇ ਇੱਥੇ ਜੇ ਕੰਧ ਹੋਊਗੀ ਨਾ
ਦੂਜੀ ਗੱਲ ਵੀ ਹਜੇ ਅੱਠ ਪੰਜ ਛੇ ਦਿਨ ਜਿਹੜਾ ਮੌਸਮ ਆ ਉਹ ਇਸੇ ਹਿਸਾਬ ਨਾਲ ਹੀ ਚੱਲਣਾ, ਠੀਕ ਆ ਜੀ।
ਕੰਧ ਜਿਹੜੀ ਆਹ ਤੇ ਆਹ ਕਮਰੇ ਦੀ ਇੱਥੇ ਹੀ ਹੋਊਗੀ, ਆਹ ਕਮਰੇ ਦੀ ਤੇ ਆਹ ਕਮਰੇ ਦੀ,
ਅਤੇ ਸਾਰੇ ਆਪਣੇ ਭਰਾ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿਹੜੀ ਕੋਈ ਨਿੱਕੀ ਮੋਟੀ ਗੱਲ ਹੋਊਗੀ ਉਹ ਮੈਂ ਇਸ ਚੈਨਲ 'ਤੇ ਪਾਉਂਦਾ ਰਹਿੰਦਾ।
ਆਹੋ ਇੱਕੋ ਜਿਹੇ ਹੋ ਗਏ ਦੋਵੇਂ ਕਮਰੇ, ਇੱਥੇ ਜਿਹੇ ਹੋਊਗੀ।
ਡਰਨਾ ਨਹੀਂ, ਅਫਵਾਹਾਂ ਤੋਂ ਬਚਣਾ।
ਕਰੀ ਦੂਜਾ ਨੂੰ ਉਧਰ।
ਅਫਵਾਹਾਂ ਇੰਨੀਆਂ ਚੱਲੀਆਂ ਵੀ ਛੱਡ ਹੀ ਗੱਲਾਂ ਦਿਓ।
ਚਲੋ ਜੀ ਇੱਕ ਮਿੰਟ ਰੁਕ ਕੇ ਕਰਦੇ ਆ।
ਲੋੜ ਆ ਉਹਨਾਂ ਨੂੰ, ਹਜੇ ਲੋੜ ਪੈਣੀ ਆ।
ਲੈ ਬਈ
ਆਹ ਵੇਖੋ ਕਾਗਜ਼ ਇਸ ਟਾਈਪ ਪੈ ਗਿਆ, ਇਹਦੇ ਨਾਲ ਕੁਛ ਅੱਸੀ ਪਰਸੈਂਟ ਬਚਾਅ ਰਹੂਗਾ, ਕਿਉਂਕਿ ਜਿੱਥੇ ਮਿੱਟੀ ਖੁਰਨੀ ਆ, ਮੀਂਹ ਇਹਦੇ ਉੱਤੇ ਪਊਗਾ, ਪਾਣੀ ਰੁੜ ਜੂਗਾ।
ਹਾਂਜੀ ਚੰਗੋ ਪਾਤਾ ਬਈ ਕਾਗਜ਼। ਤੇ ਮੈਂ ਤਾਂ ਆਖਿਆ ਵਧੂਗਾ ਇੱਧਰ ਪਾ ਦਾਂਗੇ, ਤਾਂ ਇੱਧਰ ਹੀ ਨਹੀਂ ਆਇਆ ਪੂਰਾ।
ਦੂਜੀ ਗੱਲ ਮੈਂ ਤੁਹਾਨੂੰ ਇੱਕ ਹੋਰ ਦਿਖਾਉਣਾ,
ਇੱਕ ਚੀਜ਼ ਤੁਹਾਨੂੰ ਮੈਂ ਹੋਰ ਵਿਖਾਉਣਾ, ਵੈਰੀ ਬਿਊਟੀਫੁਲ। ਆਹ ਵੇਖੋ, ਸ਼ਾਨ ਸੀ ਕਿਸੇ ਟਾਈਮ ਇਹ ਪੰਜਾਬ ਦੀ, ਘਰਾਂ ਦਾ ਸ਼ਿੰਗਾਰ।
ਆਹ ਡਿਸ਼ ਆ ਆਪਣੇ, ਆਹਾ ਇਹ ਡਿਸ਼ 'ਤੇ ਬਈ ਇੰਨੇ ਚੈਨਲ ਚੱਲਦੇ ਹੁੰਦੇ ਸੀ ਕਿਸੇ ਟਾਈਮ ਡਬਲਯੂ ਡਬਲਯੂ ਈ ਹੈਂ, ਅਤੇ ਹੋਰ ਮੰਨ ਕੇ ਚੱਲੋ ਪੇ ਆਉਣ ਤੋਂ ਪਹਿਲਾਂ ਬਹੁਤ ਚੈਨਲ ਵਿਚਾਰੀ ਦਾ ਚੱਲਦੇ ਹੁੰਦੇ ਸੀ।
ਤੇ ਕਿਹਦੇ ਕਿਹਦੇ ਅੱਜ ਵੀ ਮੈਂ ਤਾਂ ਬਈ ਨਿਸ਼ਾਨੀ ਤੌਰ ਤੇ ਰੱਖੀ ਹੈ ਸਾਂਭ ਕੇ, ਮੈਨੂੰ ਤਾਂ ਅੱਜ ਵੀ ਗਿੰਦੀ ਜਾਂਦਾ, ਇਹਨੂੰ ਪੱਟ ਕੇ ਮਾਰ ਗਏ ਥੱਲੇ। ਮੈਂ ਨਹੀਂ ਨਹੀਂ ਯਾਰ ਇਹ ਰੱਖਣੀ ਹੈ, ਦੂਜੇ ਐਂਟੀਨੇ ਵੀ ਪਏ ਆ, ਆਹ ਟੈਲੀਫੋਨ ਵਾਲਾ ਜੁਗਾੜ ਵੀ ਪਿਆ ਆਪਣੇ ਕੋਲੇ, ਘੁੱਗੀਆਂ ਵੀ ਪਈਆਂ, ਤਾਰ ਵੀ ਪਈ ਆ, ਟੈਲੀਫੋਨ ਵੀ ਪਿਆ।
ਇੱਕ ਤਾਂ ਇਹ ਸੈੱਟ ਹੁੰਦੀ ਸੀ, ਪਰ ਅਸੀਂ ਇਹ 'ਤੇ ਘੁਮਾ ਕੇ ਨਾ, ਉਦੋਂ ਰਸ਼ੀਆ ਦਾ ਇੱਕ ਚੈਨਲ ਚੱਲਦਾ ਹੁੰਦਾ ਸੀ ਪੀ ਟੀ ਈ, ਪਰ ਉਹ ਪੀ ਟੀ ਈ ਨਹੀਂ ਹੁੰਦਾ, ਉਹ ਰਸ਼ੀਆ ਭਾਸ਼ਾ ਸੀ।
ਤੇ ਇਹਦੇ ਤੇ ਕਰਮ ਵਾਲੀ ਦੇ ਬਾਈ ਬਹੁਤ ਚੈਨਲ ਵੇਖੇ ਆ।
ਪਰ ਜੇ ਆਪਾਂ ਉਹਨੂੰ ਅੰਗਰੇਜ਼ੀ 'ਚ ਅਸੀਂ ਮੋਟਾ ਮੋਟਾ ਦਾ ਬਸ ਉਹਦਾ ਨਾਂ ਸਮਝ 'ਚ ਆ ਜਾਂਦਾ ਸੀ ਜਦੋਂ ਪੀ ਟੀ ਪੀ, ਉਹ 'ਤੇ ਨਾ ਬਈ ਮੁੰਡਿਆਂ ਦੇ ਮਤਲਬ ਦਾ ਬਾਹਲਾ ਸਿਸਟਮ ਚੱਲਦਾ ਹੁੰਦਾ ਸੀ ਉਹ ਟਾਈਮ 'ਚ।
ਜਿਹੜਾ ਟਾਈਮ ਇਹ ਲੋਕੀ ਬਲੈਕ ਐਂਡ ਵਾਈਟ ਵੇਖਦੇ ਹੁੰਦੇ ਸੀ, ਉਦੋਂ ਅਸੀਂ ਨਾ ਭੋਲਾ ਆਪਣਾ ਲੱਗਿਆ ਗੁਰਦੁਆਰੇ, ਇਹ ਅਸੀਂ ਸਾਰੇ ਪੰਗੇ ਲੈ ਲੈ ਕੇ ਚੈਨਲ ਚਲਾਏ।
ਅਤੇ ਉਹਦਾ ਬਾਅਦ 'ਚ ਨਾਂ ਨਾ ਉਹਦਾ ਬਦਲ ਕੇ ਪੋਕੋਨਾਰ ਰੱਖਤਾ, ਅਤੇ ਪੋਕੋਨਾਰ ਹੁਣ ਪਤਾ ਲੱਗਿਆ ਵੀ ਪੋਕੋਨਰ ਨਹੀਂ, ਉਹ ਉਹ ਰਸ਼ੀਆ।
ਤੇ ਆਹ ਰੈਸਲਿੰਗ ਵੀ ਉਦੋਂ ਅਸੀਂ ਇੰਨੀ ਵੇਖੀ ਆ ਵੀ ਛੱਡ ਹੀ ਗੱਲਾਂ ਦੇ ਅੰਡਰਟੇਕਰ ਹੋਰੀ।
ਤੇ ਇਹਦੇ ਤੇ ਬਈ ਅੰਡਰਟੇਕਰ ਹੋਰੀ, ਰੌਕ ਹੋਰੀ ਇੰਨੇ ਵੇਖਿਆ ਨਾ ਸੀ, ਇੰਨੇ ਵੇਖਿਆ।
ਤੇ ਜਦੋਂ ਵਰਲਡ ਟ੍ਰੇਡ ਸੈਂਟਰ 'ਤੇ ਹਮਲਾ ਹੋਇਆ, ਉਹਦੀਆਂ ਮਾਰੇ ਆ ਜਹਾਜ਼ ਮਾਰੇ ਆ ਟਾਵਰਾਂ ਦੇ ਵਿੱਚ, ਉਦੋਂ ਮੈਂ ਇਸੇ ਡਿਸ਼ 'ਤੇ ਤੇ ਮਤਲਬ ਵਰਲਡ ਕੱਪ ਉਹਦਾ ਵੇਖੀ ਜਾਂਦਾ ਸੀ ਦੂਜੇ ਦਾ, ਫੁੱਟਬਾਲ ਦਾ, ਤੇ ਇਹ ਉਹਦੇ ਵਿੱਚ ਹੀ ਮਤਲਬ ਉਵੇਂ ਹੀ ਲਾਈਵ ਕਾਸਟ ਦੇ ਵਿੱਚ ਉਵੇਂ ਹੀ ਚੱਲਣ ਲੱਗ ਪਿਆ ਸੀਗਾ ਉਹ।
ਮੇਰਾ ਡੈਡੀ ਦਾ ਭਰਾਵਾ ਸਾਡੇ ਹੀ ਲੱਫੜ ਮਾਰ ਜਾਂਦਾ ਹੁੰਦਾ ਜਦੋਂ ਰੌਕ ਨੂੰ ਕਿਤੇ ਪੰਜ ਸੱਤ ਜਾਣੇ ਰਲ ਕੇ ਕੁੱਟਦੇ ਨਾ, ਤੇ ਰੌਕ ਨੇ ਕੁੱਟ ਖਾਈ ਜਾਣੀ, ਖਾਈ ਜਾਣੀ। ਟ੍ਰਿਪਲ ਐਚ ਹੋਰੀ ਕੁੱਟਦੇ ਹੁੰਦੇ ਸੀ ਛੇ ਛੇ ਸੱਤ ਸੱਤ ਰਲ ਕੇ। ਤੇ ਜਦੋਂ ਬਈ ਪੰਜ ਚਾਰ ਮਿੰਟ ਕੁੱਟ ਖਾ ਕੇ ਤੇ ਰੌਕ ਨੇ ਜਦੋਂ ਬਈ ਕੁੱਟਣੇ ਹਨਾ, ਤੇ ਮੇਰਾ ਡੈਡੀ ਨੇ ਆਖਣਾ ਲਾਲੇ ਨੇ ਥਾਪੀਆਂ ਮਾਰਨੀਆਂ, ਉੱਠ ਜਾ ਲਾਲੇ ਸਦੀਕ ਨੇ ਲਾਈਨ 'ਚ, ਸਾਡੇ ਲੱਫੜ ਮਾਰ ਜਾਂਦਾ ਐਵੇਂ ਹੈਂ।
ਤੇ ਦੱਸਿਓ ਬਾਈ ਕਿਹੜੇ ਕਿਹੜੇ ਭਰਾਵਾਂ ਨੇ ਅੱਜ ਵੀ ਹੈਗੇ ਆ ਇਹ ਕਿ ਬਸ ਭਸਮ ਕਰਤੇ। ਆਪਾਂ ਤਾਂ ਬਈ ਰੱਖੀ ਆ, ਇਹਨੂੰ ਆਂਹਦੇ ਹੁੰਦੇ ਛਤਰੀ। ਹੂੰ ਵੇਖੋ, ਚਲੋ ਬਾਈ ਠੀਕ ਆ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ।
ਤੇ ਬਾਹਲੇ ਯਾਰ ਅਸੀਂ ਤਾਂ ਰੈਸਲਿੰਗ ਵੇਖੀ ਹੈ ਇੱਥੇ। ਤੇ ਸਾਰੇ ਭਰਾ ਬਾਈ ਸਾਥ ਦਿਓ ਭਰਾ ਦਾ, ਜਿੰਨੀ ਆਪਣੀ ਪਹਿਲੀ ਕਮਾਈ ਆਊਗੀ ਨਾ, ਉਹ ਆਪਾਂ ਸਾਰੀ ਹੜ੍ਹਾਂ ਵਾਲਿਆਂ ਨੂੰ ਦਾਨ ਕਰ ਦਾਂਗੇ, ਭਲਾ ਸੌ ਆਵੇ, ਭਲਾ ਹਜ਼ਾਰ ਆਵੇ, ਭਲਾ ਲੱਖ ਆਵੇ।
ਇੱਕ ਇੱਥੇ ਸਪੈਸ਼ਲ ਚੈਨਲ ਚੱਲਦਾ ਹੁੰਦਾ ਸੀ ਸਪੈਸ਼ਲ ਮੁੰਡਿਆਂ ਵਾਸਤੇ, ਉਹਦਾ ਪਹਿਲਾ ਨਾਂ ਸੀਗਾ ਪੀ ਆਰ ਪੀ ਆਰ ਟੀ। ਉਹ ਵੈਸੇ ਉਹ ਪੀ ਆਰ ਟੀ ਨਹੀਂ ਸੀ, ਉਹ ਰਸ਼ੀਆ ਦੀ ਭਾਸ਼ਾ 'ਚ ਲਿਖਿਆ ਹੁੰਦਾ ਸੀ ਅਤੇ ਆਪਣੇ ਹਿਸਾਬ ਨਾਲ ਉਹ ਪੀ ਆਰ ਟੀ ਬਣ ਜਾਂਦਾ ਹੁੰਦਾ ਸੀਗਾ।
ਤੇ ਸਾਰੇ ਭਰਾ ਨਾ ਬਸ ਤੁਹਾਨੂੰ ਇਹ ਰਿਕੁਐਸਟ ਆ, ਹਜ਼ਾਰ ਸਬਸਕ੍ਰਾਈਬ ਕਰ ਦਿਓ ਕੇਰਾਂ। ਵੀਡੀਓ ਸਾਰੀ ਵੇਖ ਲਿਆ ਕਰੋ, ਕੋਈ ਮੈਂ ਕਿਸੇ ਦੇ ਦੰਦੀਆਂ ਨਹੀਂ ਵੱਢਦਾ, ਕਿਸੇ ਨੂੰ ਮੈਂ ਚੰਗਾ ਮਾੜਾ ਨਹੀਂ ਆਂਦਾ।
ਅਤੇ ਬਾਅਦ 'ਚ ਉਹਦਾ ਉਸ ਚੈਨਲ ਦਾ ਨਾਮ ਬਦਲ ਕੇ ਰੱਖ ਦਿੱਤਾ ਸੀ ਪੋਕੋਨਰ।
ਤੇ YouTube Facebook 'ਤੇ ਸਾਰੇ ਭਰਾ ਕੰਮ ਕਰੋ, ਜੇ ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਆ ਤੇ ਆਪਾਂ ਬੈਠੇ ਹਾਂ, ਆਪਾਂ ਨੂੰ ਤੁਸੀਂ ਪੁੱਛ ਸਕਦੇ ਆ।
ਅਤੇ ਅੱਜ ਜਦੋਂ ਰਸ਼ੀਆ ਦੇ ਜਹਾਜ਼ 'ਤੇ ਮੈਂ ਪੋਕੋਨਰ ਲਿਖ ਕੇ ਪੜ੍ਹਦਾ, ਮੈਨੂੰ ਉਹ ਚੈਨਲ ਯਾਦ ਆ ਜਾਂਦਾ, ਪਰ ਉਹ ਪੋਕੋਨਰ ਨਹੀਂ ਸੀਗਾ, ਉਹ ਰਸ਼ੀਆ ਲਿਖਿਆ ਸੀ। ਮੈਨੂੰ ਇਹ ਗੱਲ ਦੀ ਸਮਝ ਆਈ ਬਾਅਦ 'ਚ।
ਠੀਕ ਆ ਜੀ।
ਅਤੇ ਉਹ ਬਈ ਬੜਾ ਘੈਂਟ ਚੈਨਲ ਹੁੰਦਾ ਸੀ, ਸਪੈਸ਼ਲੀ ਮੁੰਡਿਆਂ ਵਾਸਤੇ ਹੁੰਦਾ ਸੀ।
ਤੇ ਬਾਕੀ ਆ ਡਿਸ਼ ਬਾਈ ਬਹੁਤ ਯਾਦ ਆਉਂਦੀ ਹੁਣ ਵੀ ਕੋਈ ਇੱਥੇ ਚੈਨਲ ਚਲਾ ਸਕਦਾ ਤੇ ਭਰਾ ਗੱਲ 'ਤੇ ਗੌਰ ਕਰਿਓ ਜੇ, ਆਪਾਂ ਚੈਨਲ ਇੱਥੇ ਚਲਾਉਣਾ ਹੀ ਚਲਾਉਣੇ ਆ।
ਅਤੇ ਵੀਡੀਓ ਨੂੰ ਬਾਈ ਕਰਿਓ ਸ਼ੇਅਰ ਅਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਅਤੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਭਰਾਵੋ, ਅਤੇ ਆਪਦਾ ਖਿਆਲ ਰੱਖੋ।
ਠੀਕ ਹੈ ਜੀ, ਓਕੇ ਹੈ ਜੀ ਰਿਪੋਰਟ।
ਬੱਦਲ ਬਹੁਤ ਜ਼ਿਆਦਾ ਬਣਿਆ ਪਿਆ, ਠੀਕ ਆ, ਰਸਦ ਵਸਦ ਹੋਈ ਜਾਂਦੀ ਹੈ ਇਕੱਠੀ, ਅਤੇ ਚੰਗੇ ਮਾੜੇ ਬੰਦੇ ਬੋਲਣ ਵਾਲੇ ਵੀ ਬੋਲਦੇ ਆ, ਉਹਨਾਂ ਦਾ ਆਪਾਂ ਪਰਵਾਹ ਨਹੀਂ ਕਰਨੀ।
ਮਹਾਰਾਜ ਸੁੱਖ ਰੱਖੇ, ਤੜਕੇ ਉੱਠ ਕੇ ਅਰਦਾਸ ਕਰਿਆ ਕਰੋ, ਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੜ੍ਹਦੀਆਂ ਕਲਾਂ ਰੱਖੀ, ਪਰਮਾਤਮਾ ਤੰਦਰੁਸਤੀ ਬਖਸ਼ੀ।
ਠੀਕ ਹੈ ਜੀ, ਧੰਨਵਾਦ।
ਇਸ ਪਾਠ ਦਾ ਨਾ ਜਾਪ ਕਰਿਆ ਕਰੋ, ਬਸ ਪਰਮਾਤਮਾ ਤੁਹਾਡੇ 'ਤੇ ਹਿਆ ਦਇਆ ਕਰੂਗਾ।
ਮੇਰਾ ਸੁਨੇਹਾ ਇਹ ਸਾਰੇ ਭਰਾਵਾਂ ਤੱਕ ਪਹੁੰਚਾ ਦਿਓ ਜੀ, ਅਤੇ ਸੇਵਾ ਆਪਾਂ ਕਰਨੀ ਵੱਧ ਤੋਂ ਵੱਧ।
ਓਕੇ ਜੀ, Sat Sri Akal, ਧੰਨਵਾਦ ਸਾਰੇ ਭਰਾਵਾਂ ਨੂੰ।
ਧੰਨਵਾਦ, thank you, love you truck ਭਰ ਕੇ।
ਚੈਨਲ ਨੂੰ ਕਰਿਓ ਸਬਸਕ੍ਰਾਈਬ। ਓਕੇ ਜੀ।
ਲੈ ਵੀ ਸੱਜਣੋ, ਜਿਹੜੇ ਮੇਰੇ ਵਰਗੇ ਮਾਤੜ ਆ, ਜਿਨ੍ਹਾਂ ਦੀਆਂ ਛੱਤਾਂ ਜਿਹੜੀਆਂ, ਵਾਹਿਗੁਰੂ ਬਾਬਾ ਸੁੱਖ ਰੱਖੀ ਸੱਚਾ ਪਾਤਸ਼ਾਹ, ਮਾਲਕਾ ਤੰਦਰੁਸਤੀ ਬਖਸ਼ੀ, ਜਿਨ੍ਹਾਂ ਦੀਆਂ ਛੱਤਾਂ ਜਿਹੜੀਆਂ ਟਾਇਲ ਬੱਤੇ ਵਾਲੀਆਂ ਬਈ, ਉਹ ਨਾ ਮਾੜੀਆਂ ਮੋਟੀਆਂ ਸਿੰਮਣ ਲੱਗ ਪਈਆਂ ਵੀ ਰੋੜ ਨਿਕਲ ਗਏ। ਮੀਂਹ ਨਾ ਹੌਲੀ ਹੌਲੀ ਮੀਂਹ ਨੇ ਪਈ ਜਾਣਾ, ਕਦੇ ਵੱਧ ਘੱਟ ਆ, ਆਪਾਂ ਤਾਂ ਅੰਦਰ ਨੱਪ ਕੇ ਖੇਤ ਪੈ ਜਾਂਦੇ ਹਾਂ ਹਨਾ। ਤੇ ਤੁਹਾਨੂੰ ਮੈਂ ਬੱਦਲ ਵਿਖਾਉਣਾ ਥੋੜ੍ਹਾ ਜਿਹਾ, ਇੱਧਰ ਵੇਖੋ, ਇੱਧਰ ਵੀ ਬੱਦਲ ਬਹੁਤ ਆ ਸਾਰੇ, ਇੱਧਰ ਵੀ ਹਨਾ, ਆਵੇ ਐ ਸਾਰੇ ਬੱਦਲ ਹੀ ਬੱਦਲ। ਤੇ ਮੈਂ ਸਵੇਰੇ ਸਿੱਧਿਆਂ ਸੂਰਜ ਨਿਕਲਣ ਤੋਂ ਪਹਿਲਾਂ ਚੜ੍ਹਿਆ ਸੀਗਾ ਤੇ ਬੱਦਲ ਨਾ ਪੂਰਾ ਇੱਕਦਮ ਝੁੱਟੀ ਲੈ ਕੇ ਹਵਾ ਦੇ ਨਾਲ ਆਇਆ ਸੀਗਾ, ਵੀ ਐਂ ਜਿਵੇਂ ਨਾ ਵੀ ਬਹੁਤ ਤੂਫਾਨ ਨੁਮਾ ਸਥਿਤੀ ਜੀ ਜਿਵੇਂ ਹੁੰਦੀ ਹੈ ਹਨਾ, ਪਰ ਉਹ ਬੁੱਲਾ ਜਿਹਾ ਹੀ ਰਹਿ ਗਿਆ, ਮੁੜ ਕੇ ਹਵਾ ਪਤਾ ਨਹੀਂ ਕਿੱਧਰ ਨੂੰ ਗਈ ਗੀ। ਤੇ ਸਾਰੇ ਜਿੰਨੇ ਮੇਰੇ ਭਰਾ ਜਿੰਨੇ ਜਿਨ੍ਹਾਂ ਦੀਆਂ ਟਾਇਲ ਬੱਤੇ ਵਾਲੀਆਂ ਛੱਤਾਂ ਨਾ, ਮੈਂ ਸਾਰੇ ਭਰਾਵਾਂ ਨੂੰ ਅਪੀਲ ਕਰਦਾ ਤੇ ਆਪਦਾ ਬਾਈ ਨਾ ਮੋਮੀ ਮਾਮੀ ਕਾਗਜ਼ ਲੈ ਕੇ ਪਾ ਲਓ। ਇਹ ਛੇ ਸੱਤ ਅੱਠ ਦਿਨ ਨਾ ਇਵੇਂ ਦਾ ਕੰਮ ਹੀ ਆ, ਇਹ ਹਟਣ ਵਾਲਾ ਕੰਮ ਹੈ ਨੀਗਾ।
ਤੇ ਤੁਹਾਨੂੰ ਪਤਾ ਆਪਾਂ ਸਾਰੇ ਹੀ ਮਾਤੜ ਆ, ਆਪਦਾ ਘਰ ਦਾ ਖਰਚਾ ਮਸਾਂ ਹੀ ਚਲਾਉਣੇ ਆ। ਤੇ ਛੱਤਾਂ ਢਹਿ ਢੂ ਗਈਆਂ, ਕਿਸੇ ਨੇ ਮਦਦ ਨਹੀਂ ਕਰਨੀ ਆਪਣੀ। ਤੇ ਜਿੱਧਰ ਨੂੰ ਚੱਲ ਪੈਂਦੇ ਸੋ ਚੱਲ ਪੈਂਦੇ, ਜਿੱਧਰ ਨੂੰ ਨਹੀਂ ਕੋਈ ਨਹੀਂ ਜਾਂਦਾ ਨਹੀਂ ਹੁੰਦਾ ਨਾ। ਪਰ ਆਪਦਾ ਪ੍ਰਬੰਧ ਤਾਂ ਕਰੀਏ ਨਾ। ਹੁਣ ਆਹ ਕੱਲ੍ਹ ਨਾ ਇੱਥੇ ਕਿੰਦੀ ਨੇ ਮਿੱਟੀ ਸਿੱਟਤੀ ਐ ਦੋਵੇਂ ਪਾਸੇ ਤੇ ਅੱਗੇ ਵੀ ਸਿੱਟਤੀ ਐ, ਉਹ ਭੈਣ ਦੇ ਨਾਲ ਲੱਗ ਗਿਆ ਬੰਨਾ ਤੇ ਮਗਰ ਇੱਥੇ ਖੜ ਗਿਆ ਪਾਣੀ। ਇਹ ਬਰਾਂਡਾ, ਬਰਾਂਡੇ ਦੀ ਕੰਧ ਇੱਥੇ ਆ ਨਾ, ਕਿਤੇ ਭੈਣ ਚੋ ਮੈਂ ਵੇਚਦੀ ਲੰਘ ਜਾ। ਗਿੱਲੀਆਂ ਹੋਈਆਂ ਬਾਈ ਪੋਲੀਆਂ। ਹਾਂ ਇੱਥੇ ਆ, ਆਵੇ ਉਹ ਉੱਥੇ ਤੇ ਉਹ ਪਾਣੀ ਖੜ ਗਿਆ ਭੈਣ ਚੋ ਸਵੀਮਿੰਗ ਪੂਲ ਵਾਂਗੂ। ਤੇ ਸਾਰੀ ਰਾਤ ਇੱਧਰੋਂ ਟਿੱਪੜ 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 ਟਿੱਪੜ। ਉਹ ਜਦੋਂ ਮੈਂ ਉੱਠ ਉੱਠ ਕੇ ਮੰਡਾ ਮੰਜਾ ਮੁੰਜਾ ਬਾਹਰ ਸ਼ਿਫਟ ਕਰਕੇ ਗੈਲਰੀ 'ਚ, ਤੇ ਉਹ ਮੈਂ ਕਿਹਾ ਚੱਲ ਮੋਬਾਇਲ ਚਲਾਉਣੇ ਝੱਟ। ਇੰਨੇ ਨੂੰ ਮਸੇਰ ਆਪਣਾ ਉਹ ਦੂਜਾ ਨਿਹਾਲਾ, ਤੇ ਉਹ ਪਾਈ ਜਾਵੇ ਵੀਡੀਓ ਵੀ ਮੀਂਹ ਬਹੁਤ ਆ ਸਾਡੇ ਇੱਥੇ, ਮੀਂਹ ਆ ਗਿਆ ਫੇਰ ਫਲਾਨਾ ਢਮਕਾਣਾ। ਤੇ ਯਾਰ ਐਤਕੀ ਤਾਂ ਕਮਾਲ ਹੀ ਹੋ ਗਈ ਯਾਰ, ਇੰਨਾ ਮੀਂਹ ਕਿਹੜੇ ਹਿਸਾਬ ਨਾਲ ਯਾਰ, ਸਾਲਾ ਇਹ ਸਿਸਟਮ ਬਣਿਆ ਕੀ ਖੜਾ ਯਾਰ। ਕਿਤੇ ਭੈਣ ਚੋ ਨਕਲੀ ਗੈਸਾਂ ਗੂਸਾਂ ਛੱਡ ਕੇ ਤਾਂ ਨਹੀਂ ਕੰਮ ਕਰੀ ਜਾਂਦੇ ਯਾਰ। ਠੀਕ ਆ, ਮੰਨਦੇ ਆ ਵੀ ਪੰਜਾਬ ਤੇ ਹਵਾ ਇਹ ਪੰਜਾਬ ਪੰਜਾਬ ਚ ਮੁੜ ਜਾਂਦੀ ਜਾਂ ਹਰਿਆਣੇ ਹਿਮਾਚਲ ਜਾਂ ਇੱਧਰ ਹਿਮਾਚਲ 'ਚ ਤਾਂ ਚੱਲ ਹੈਗੇ ਹੀ ਹੈਗੇ ਆ। ਹੁਣ ਹਿਮਾਚਲ ਵਾਲਿਆਂ ਦਾ ਤਾਂ ਕੰਮ ਹੀ ਨਿਬੜ ਜਾਂਦਾ, ਪਾਣੀ ਪਈ ਜਾਂਦਾ ਤੇ ਥੱਲੇ ਜਾ ਵੜਦਾ, ਨਾ ਉਹਨਾਂ ਨੇ ਛੱਪੜ 'ਚ ਕੱਢਣਾ, ਨਾ ਛੱਪੜ 'ਚੋਂ ਡਰੇਨ 'ਚ ਕੱਢਣਾ, ਨਾ ਉਹਨਾਂ ਦੀ ਮੋਟਰ ਖੜ੍ਹੇ, ਉਹ ਗਾਂ ਡੈਮਾਂ ਡੂਮਾਂ ਨਹਿਰਾਂ ਨੂਰਾਂ ਜਾ ਵੜਦਾ। ਅਸੀਂ ਤਾਂ ਆਪ ਕਾਗਜ਼ ਪਾਉਣ ਲੱਗੇ ਹਾਂ। ਇੱਕ ਗੱਲ ਸੋਚਣ ਵਾਲੀ ਆ ਵੀ ਜਦੋਂ ਛੱਤਾਂ 'ਤੇ ਪਰਨਾਲੇ ਹੈਗੇ ਪਾਣੀ ਨਿਕਲਣ ਨੂੰ ਤੇ ਪਾਣੀ ਸਿੱਧਾ ਨਿਕਲ ਸਕਦਾ, ਤੇ ਫਿਰ ਵੀ ਆਹ ਐਡੀਆਂ ਐਡੀਆਂ ਖਾਰਾਂ ਪੈ ਗਈਆਂ ਹੂੰ ਤੇ ਰੋਡ ਕੱਢਤੇ ਥੱਲੋਂ। ਤੇ ਜਿੱਥੇ ਮੰਨ ਲਓ ਵੀ ਸੜਕਾਂ ਛੁੜਕਾਂ ਦੀ ਪਾਣੀ ਨੂੰ ਆੜ ਲੱਗੀ ਹੋਣੀ ਆ ਤੇ ਉਹਦੇ ਅਗਲੇ ਪਾਸੇ ਦੇ ਕੀ ਹਾਲਾਤ ਹੋਣਗੇ, ਇਹਦਾ ਪਾਣੀ ਉਤਰੇ ਤੋਂ ਬਾਅਦ ਹੀ ਪਤਾ ਲੱਗੂਗਾ। ਵਾਹਿਗੁਰੂ ਮਿਹਰ ਕਰੇ। ਤੇ ਵਾਹਿਗੁਰੂ ਲਿਖ ਕੇ ਬਾਈ ਵੀਡੀਓ ਸ਼ੇਅਰ ਕਰੋ। ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਬਾਈ ਮੋਮੀ ਕਾਗਜ਼ ਪਾ ਲਓ ਆਪਦਾ।